Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ 537ਵੇਂ ਵਿਆਹ ਪੁਰਬ ਨੂੰ ਲੈ ਕੇ ਪਹਿਲੀ ਮੀਟਿੰਗ ਇਤਿਹਾਸਿਕ ਗੁਰਦੁਆਰਾ ਸਤ ਕਰਤਾਰੀਆਂ ਵਿੱਚ ਹੋਈ। ਇਸ ਮੀਟਿੰਗ ਵਿੱਚ ਦੋ ਸ਼੍ਰੋਮਣੀ ਕਮੇਟੀ ਮੈਂਬਰ, ਸਭ ਸੁਸਾਇਟੀਆਂ ਸੇਵਾਦਾਰਾਂ ਤੋਂ ਇਲਾਵਾ ਵੱਖੋ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਰਹੇ। ਇਸ ਮੀਟਿੰਗ ਵਿੱਚ ਵਿਚਾਰ ਕੀਤੇ ਗਏ ਕਿ ਜੋ ਨਗਰ ਕੀਰਤਨ ਸੁਲਤਾਨਪੁਰ ਲੋਧੀ ਦੀ ਧਰਤੀ ਸ੍ਰੀ ਬੇਰ ਸਾਹਿਬ ਤੋਂ ਚੱਲਦਾ ਹੈ, ਉਸ ਦੇ ਸਮਾਗਮਾਂ ਦੀ ਰੂਪ ਰੇਖਾ ਕੀ ਰਹੇਗੀ। ਚੱਲਦਿਆਂ ਵਿਚਾਰਾਂ ਤੋਂ ਬਾਅਦ ਕੁਝ ਸਭਾ ਸੁਸਾਇਟੀ ਦੇ ਸੇਵਾਦਾਰਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੇ ਸਵਾਲ ਚੁੱਕਦਿਆਂ ਕਿਹਾ ਕਿ ਇਹ ਮੀਟਿੰਗ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਸੱਦੀ ਗਈ ਸੀ ਅਤੇ ਉਹਨਾਂ ਨੇ ਵਿਚਾਰ ਕਰਨ ਦੀ ਬਜਾਏ ਜਾਂ ਸਲਾਹ ਲੈਣ ਦੀ ਬਜਾਏ ਖੁਦ ਹੀ ਸਟੇਜ ਤੋਂ ਬੋਲ ਕੇ ਇਹ ਮੀਟਿੰਗ ਖਤਮ ਕਰ ਦਿੱਤੀ। ਉਹਨਾਂ ਸਾਨੂੰ ਮਾਈਕ ਤੇ ਬੋਲਣ ਦਾ ਮੌਕਾ ਨਹੀਂ ਦਿੱਤਾ, ਜਦਕਿ ਅਸੀਂ ਪੁਰਾਣੇ ਸੇਵਾਦਾਰ ਹਾਂ ਤੇ ਸੇਵਾ ਕਰਦੇ ਆ ਰਹੇ ਹਾਂ। ਹੁਣ ਵੀ ਅਸੀਂ ਸਲਾਹਾਂ ਦੇਣੀਆਂ ਸੀ, ਪਰ ਅਸੀਂ ਬੋਲਣ ਤੋਂ ਵਾਂਝੇ ਰਹਿ ਗਏ। ਦੂਜੇ ਪਾਸੇ ਇਸ ਗੱਲ ਦਾ ਜਵਾਬ ਦਿੰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਨਾਮ ਸਿੰਘ ਜੱਸਲ ਨੇ ਕਿਹਾ ਕਿ ਮੀਟਿੰਗ ਖਤਮ ਹੋ ਗਈ ਸੀ, ਅਸੀਂ ਇਹਨਾਂ ਨੂੰ ਟਾਈਮ ਨਹੀਂ ਸੀ ਦੇ ਸਕਦੇ ਔਰ ਨਾ ਹੀ ਅਸੀਂ ਟਾਈਮ ਦੇਣਾ ਚਾਹੁੰਦੇ ਸਾਂ। ਦੂਸਰੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਨੇ ਵੀ ਕਿਹਾ ਕਿ ਇਹਨਾਂ ਨੇ ਮੀਟਿੰਗ ਖਤਮ ਹੋਣ ਮਗਰੋਂ ਟਾਈਮ ਮੰਗਿਆ ਹੈ, ਅਸੀਂ ਸਭ ਨੂੰ ਟਾਈਮ ਨਹੀਂ ਦੇ ਸਕਦੇ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਅੱਜ ਨਾ ਮੀਟਿੰਗ ਹੋਈ, ਬਹੁਤ ਦਲੀਲਾਂ ਸੁਣੀਆਂ ਆਪਾਂ, ਵਿਚਾਰ ਸੁਣੇ ਸਾਰਿਆਂ ਦੇ, ਪਰ ਮੈਂ ਇੱਕ ਚੀਜ਼ ਇੱਥੇ ਨੋਟ ਕੀਤੀ, ਮੈਂਬਰਾਂ ਨੇ ਮੀਟਿੰਗ ਕੀਤੀ, ਮੈਂਬਰਾਂ ਨੇ ਹੀ ਸੁਣਾਈ ਤੇ ਮੈਂਬਰਾਂ ਨੂੰ ਘਰ ਭੇਜਤਾ। ਜੇ ਲੋਕਾਂ ਨੂੰ ਸੱਦਣਾ ਸੀ, ਜੇ ਲੋਕਾਂ ਦੇ ਵਿਚਾਰ ਸੁਣਨੇ ਸੀ, ਤੇ ਕਿਸੇ ਨੂੰ ਬੋਲਣ ਕਿਉਂ ਨਹੀਂ ਦਿੰਦੇ? ਕੀ ਕੀ ਗੱਲ ਹੈ ਇਹਨਾਂ ਨੂੰ? ਮਤਲਬ ਕਿ ਜੇ ਲੋਕਾਂ ਨੂੰ ਸੱਦਿਆ ਇਹਨਾਂ ਨੇ, ਵਿਚਾਰ ਲੈਣੇ ਸੀ ਲੋਕਾਂ ਦੇ, ਤੇ ਕੋਈ ਕਿਸੇ ਦਾ ਸੁਝਾਅ ਹੀ ਨਹੀਂ ਲਿਆ। ਜੇ ਮੈਂਬਰਾਂ ਨੇ ਬੋਲਣਾ ਤੇ ਲੀਡਰਾਂ ਨੇ ਬੋਲਣਾ, ਤੇ ਉਹਨਾਂ ਨੂੰ ਆਪਾਂ ਟੀਵੀ ਤੇ ਸੁਣਦੇ ਰਹਿੰਦੇ ਰੋਜ਼। ਇੱਥੇ ਨਾ ਮੈਂਬਰ ਜਿਹੜੇ ਸੀ ਨਾ ਸਾਰੇ ਆਪਣੇ ਸ਼੍ਰੋਮਣੀ ਕਮੇਟੀ ਮੈਂਬਰ ਸਾਰੇ ਬੈਠੇ ਨੇ, ਸਤਿਕਾਰਯੋਗ ਨੇ, ਸਾਰੇ ਬੈਠੇ ਨੇ, ਪਰ ਕਿਸੇ ਨੇ ਵੀ ਜੇ ਕਿਸੇ ਨੇ ਬੋਲਣਾ ਚਾਹੇ, ਜੇ ਮੈਂ ਹੀ ਟਾਈਮ ਮੰਨ ਲਓ ਲਿਆ, ਮੰਗਣ ਨੂੰ ਗਿਆ ਵਾਂ, ਪਰ ਉਹਨਾਂ ਨੇ ਮੈਨੂੰ ਟਾਈਮ ਨਹੀਂ ਦਿੱਤਾ, ਪਤਾ ਨਹੀਂ ਕਿਉਂ। ਤੇ ਜੇ ਮੈਂ ਜਿਹੜਾ ਸਟੇਜ ਸੈਕਟਰੀ ਉਹਨੂੰ ਪੁੱਛਿਆ ਵੀ ਮੈਂ ਬੋਲਣਾ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਨਹੀਂ ਬੋਲ ਸਕਦੇ ਸਟੇਜ ਤੇ। ਪਤਾ ਨਹੀਂ ਕੀ ਗੱਲ, ਕਹਿੰਦੇ ਮੈਂਬਰਾਂ ਕੋਲ ਆਰਡਰ ਲਓ। ਜੇ ਮੈਂਬਰਾਂ ਕੋਲ ਆਰਡਰ ਲੈਣੇ ਆ ਤੇ ਫਿਰ ਇੰਨੀ ਸੰਗਤ ਕਾਹਦੇ ਲਈ ਸੱਦੀ ਹੈ? ਸਿੱਖ ਗਿਣਦੇ ਹੀ ਨਹੀਂ ਇਹ ਜਿਹੜੇ ਮੈਂਬਰ, ਜਿਹੜੇ ਵੀ ਇਹਨਾਂ ਨੇ ਮੈਂਬਰਾਂ ਨੇ ਸੱਦੀ ਹੈ ਮੀਟਿੰਗ, ਇਹ ਸਿੱਖ ਨੂੰ ਸਿੱਖ ਗਿਣਦੇ ਹੀ ਨਹੀਂ। ਤੇ ਇਹ ਕਹਿੰਦੇ ਅਸੀਂ ਸਿੱਖ ਹਾਂ ਬਸ, ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆਰਡਰ ਕਰਨੇ ਬਸ ਇੱਕ ਦੂਜੇ ਨੂੰ ਕਹਿਣ ਵਾਸਤੇ। ਤੇ ਮੈਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹਨਾਂ ਨੇ ਆਪ ਹੀ ਰਚਿਆ ਤੇ ਆਪ ਹੀ ਸੁਣਾਤਾ ਤੇ ਆਪ ਹੀ ਗੱਲ ਕਰ ਲਈ।
ਮੀਟਿੰਗ ਦਾ ਬੜਾ ਵਧੀਆ ਇਹਨਾਂ ਦਾ ਉਪਰਾਲਾ ਆ, ਜਿਹੜਾ ਸਾਰੇ ਬਟਾਲੇ ਨੂੰ ਸੱਦਦੇ ਆ, ਮੀਟਿੰਗ ਕਰਦੇ ਆ, ਪਰ ਜੇ ਥੋੜ੍ਹੀ ਜਿਹੀ ਕਮੀਆਂ ਪੇਸ਼ੀਆਂ ਹਰ ਥਾਂ ਰਹਿ ਜਾਂਦੀਆਂ। ਜੇ ਥੋੜ੍ਹੀ ਜਿਹੀ ਹੋਰ ਥੋੜ੍ਹਾ ਚਾਹੁੰਦੇ, ਸਾਰਿਆਂ ਨੂੰ ਉੱਪਰ ਸਟੇਜ ਤੇ ਸੱਦਦੇ ਵੀ ਸਾਰੇ ਵਾਰ ਵੀ ਆਪਣਾ ਸੁਝਾਅ ਦਿੰਦੇ, ਜ਼ਿਆਦਾ ਵਧੀਆ ਹੁੰਦਾ। ਹੋ ਸਕਦਾ ਕਿ ਮਾੜਾ ਮੋਟਾ ਸੁਝਾਅ ਵਧੀਆ ਕੰਮ ਆ ਜਾਂਦਾ। ਅਸੀਂ ਤਾਂ ਇਹ ਸੋਚ ਕੇ ਆਏ ਸੀ ਘਰੋਂ ਵੀ ਇੱਕ ਬੰਨੇ ਗੋਰਾ ਸਾਹਿਬ, ਜੱਸਲ ਸਾਹਿਬ ਤੇ ਮੈਂਬਰ ਹੋਰ ਸਾਹਿਬ, ਬੜੇ ਕਮੇਟੀ ਦੇ ਮੈਂਬਰ ਬੈਠੇ ਆ, ਇੱਕ ਬੰਨੇ ਸਾਰੇ ਲਿਸਟ ਬਣਾਉਂਦੇ ਵੀ ਕੀ ਕੀ ਕਮੀਆਂ ਨੇ ਲਿਖਦੇ, ਦੂਜੇ ਬੰਨੇ ਨਾਲ ਹੀ ਗੋਰਾ ਸਾਹਿਬ ਹੱਲ ਦੱਸੀ ਜਾਂਦੇ ਵੀ ਆਹ ਡਿਊਟੀ ਐਸ ਕਮੇਟੀ ਦੀ ਆ, ਆਹ ਡਿਊਟੀ ਐਸ ਕਮੇਟੀ ਦੀ, ਡਿਊਟੀਆਂ ਡਿਸਪਰਸ ਕਰਦੇ ਤਾਂ ਕਿ ਪਤਾ ਹੁੰਦਾ ਵੀ ਆਹ ਡਿਊਟੀ ਕਿਹਨੇ ਸੋਲਵ ਕਰਨੀ ਆ।
ਆਪਾਂ ਹਰ ਸਾਲ ਆਉਂਦੇ ਆ, ਹਰ ਬੰਦਾ ਆਪੋ ਆਪਣੇ ਵਲਵਲੇ ਦੱਸਦਾ, ਅਸੀਂ ਵੀ ਦੱਸਦੇ ਆ। ਠੀਕ ਐਰਕਾਂ ਵੀ ਉਹ ਕੁਛ ਹੋਇਆ ਜੋ ਪਿਛਲੀ ਵਾਰੀ ਹੋਇਆ।
ਨਹੀਂ, ਆਮ ਪਬਲਿਕ ਨੂੰ ਨਹੀਂ ਬੋਲਣ ਦਿੱਤਾ।
ਨਹੀਂ ਬੋਲੇ, ਜਿਹੜੇ ਜਿਹੜੇ ਡਿਊਟੀ ਲੱਗੀ ਸੀ ਨਾਲ ਲਿਖੇ ਉਹ ਬੋਲੇ ਆ, ਵੀ ਤੋੜਨਾ ਕੋਈ ਨਹੀਂ ਬੋਲਿਆ। ਅਸੀਂ ਬੇਨਤੀ ਵੀ ਕੀਤੀ ਅੰਦਰ, ਸਾਨੂੰ ਬੋਲਣ ਦਿਓ, ਅਸੀਂ ਸਿਰਫ ਇਹੋ ਬੋਲਣਾ ਚਾਹੁੰਦੇ ਸੀਗੇ।
ਸਿੱਖ ਨਹੀਂ ਸਮਝਿਆ ਜਾਂਦਾ?
ਨਹੀਂ, ਬਿਲਕੁਲ।
ਗੁਰੂ ਨਾਨਕ ਨਾਮ ਸੰਗਤ ਨਹੀਂ ਸਮਝਿਆ ਜਾਂਦਾ?
ਨਹੀਂ, ਬਿਲਕੁਲ ਸਮਝਿਆ ਜਾਂਦਾ। ਅਸੀਂ ਇਸ ਗੱਲ ਨੂੰ ਕੋਈ ਕੰਟਰੋਵਰਸੀ, ਗੋਰਾ ਸਾਹਿਬ ਸਤਿਕਾਰਯੋਗ ਨੇ, ਸਾਰੇ ਸਤਿਕਾਰਯੋਗ ਨੇ। ਅਸੀਂ ਸਿਰਫ ਇੰਨੀ ਬੇਨਤੀ ਸੀ, ਮੈਂ ਵੀ ਸਕੂਲ ਤਿੰਨ ਚਾਰ ਚਲਾਉਣਾ ਆ, ਡਾਇਰੈਕਟਰ ਆ ਸਕੂਲਾਂ ਦਾ, ਇਹੋ ਜਿਹੀ ਕੋਈ ਗੱਲ ਨਹੀਂ। ਬਸ ਵੇਖੋ, ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਬੋਲਣ ਦਿੱਤਾ, ਕਿਉਂ ਸਾਡੇ ਤੋਂ ਨਹੀਂ ਝੱਕਦੇ ਆ, ਇਹ ਤਾਂ ਉਹਨਾਂ ਨੂੰ ਪਰਮਾਤਮਾ ਜਾਣਦਾ ਕਿਉਂ ਨਹੀਂ ਬੋਲਣ ਦਿੱਤਾ, ਉਹਨਾਂ ਦੇ ਮਨ 'ਚ ਕੀ ਆ। ਸਾਡੇ ਮਨ 'ਚ ਇਹ ਸੀਗਾ ਸਲਾਹ ਲੈਂਦਾ, ਅਸੀਂ ਇਹ ਸਲਾਹ ਦੇਣੀ ਸੀ ਜੋ ਇੱਥੇ ਸਾਰੇ ਸਾਨੂੰ ਕਹਿ ਰਹੇ ਆ ਵੀ ਗੋਰਾ ਸਾਹਿਬ ਲਿਸਟ ਬਣਾਉਂਦੇ ਸਾਰਿਆਂ ਦੀਆਂ, 15-20 ਲਿਸਟਾਂ ਪੁਆਇੰਟ ਲਿਖਦੇ, ਨਾਲ ਦੱਸਦੇ ਆਹ ਸੁਸਾਇਟੀਆਂ 15 ਸੁਸਾਇਟੀਆਂ ਆਈਆਂ ਨੇ, ਡਿਊਟੀਆਂ ਵੰਡਦੇ, ਆਹ ਸੁਸਾਇਟੀ ਸੁਖਮਨੀ ਸਾਹਿਬ ਆ, ਬੜੇ ਪਿਆਰੇ ਵੀਰ ਨੇ, ਆਹ ਤੁਹਾਡੀ ਡਿਊਟੀ ਆ ਜੇ, ਆਹ ਦੂਜੀ ਡਿਊਟੀ ਆ ਤੁਹਾਡੀ ਡਿਊਟੀ ਆ ਜੇ, ਡਿਊਟੀਆਂ ਵੰਡਦੇ। ਇੱਦਾਂ ਹਵਾ 'ਚ ਨਾ ਗੱਲ ਕਰੋ।
ਮੈਂਬਰ ਹੀ ਬੋਲੇ?
ਨਹੀਂ ਬੋਲੇ, ਮੈਂਬਰ ਹੀ ਬੋਲੇ, ਬਾਕੀ ਸਤਿਕਾਰਯੋਗ ਬੜੇ ਮੈਂਬਰ ਬੋਲੇ ਆ, ਪਰ ਮੇਰਾ ਸਾਡੇ ਮਨ ਦਾ ਇਹ ਸੀਗਾ ਵੀ ਡਿਊਟੀਆਂ ਡਿਸਪਰਸ ਕਰਦੇ ਤਾਂ ਕਿ
ਮੀਟਿੰਗ 'ਚ ਸਾਰੇ ਵੱਖ-ਵੱਖ ਸਭਾ ਸੁਸਾਇਟੀਆਂ ਦੇ ਆਪਣਾ ਸੁਭਾਅ ਲਏ, ਆਪਾਂ ਵਿਚਾਰ ਲਏ ਨੇ ਉਹਨਾਂ ਦੇ ਵਿਚਾਰ ਜਿੱਦਾਂ ਜਿੱਦਾਂ ਲਏ, ਉਹ ਵਿਚਾਰਾਂ ਦਾ ਬਹੁਤ ਕੇ ਅੰਤਰ ਕੱਢਿਆ ਤੇ ਉੱਦਾਂ ਦਾ ਸੰਗਤ ਨਾਲ ਜਿਹੜੀ ਗੱਲ ਕੱਟਣ ਵਾਲੀ ਕੱਟੀ ਗਈ, ਜਿਹਦਾ ਹੰਗਾਰਾ ਭਰਨਾ ਸੀ ਸਹੀ ਉਹ ਭਰ ਦਿੱਤਾ। ਤੇ ਸੰਗਤ ਨੂੰ ਬਾਬੇ ਦੇ ਵਿਆਹ ਵਾਸਤੇ ਕਿਹਾ ਗਿਆ 10 ਤਰੀਕ ਨੂੰ ਹੁੰਮ ਹਮਾ ਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਸਾਰਿਆਂ ਨੂੰ ਸੁਣਿਆ, ਸਾਰੇ ਬੋਲੇ, ਸਾਰੇ ਬੋਲੇ, ਤੁਹਾਡੇ ਐਮਸੀ ਬੋਲੇ, ਵਿਚਾਰ ਸਾਰਿਆਂ ਲੈ। ਮੈਨੇਜਰ ਸਾਹਿਬ ਇੱਕ ਮਿੰਟ ਯਾਰ, ਤੁਸੀਂ ਸਾਰੇ ਬੋਲੇ ਆ ਜੀ, ਸਾਰੇ ਬੋਲੇ ਆ, ਸਾਰਿਆਂ ਸੁਝਾਅ ਲਿਆ ਗਿਆ। ਉਹ ਵੇਖੋ, ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਸਾਰੇ ਹੁਣ ਵੱਖ-ਵੱਖ ਬੋਲੇ, ਕਈਆਂ ਤਾਲੋਂ ਬੇਤਾਲ ਵੀ ਬੋਲ ਪੈਂਦੇ ਨੇ, ਕਈ ਕਿ ਨਹੀਂ ਦਿੰਦੇ ਟਾਈਮ। ਅਸੀਂ ਜਿਹੜੇ ਰੰਗ 'ਚ ਭੰਗ ਪਾਉਣ ਆਏ, ਆਪਾਂ ਕਿਉਂ ਦਈਏ ਟਾਈਮ ਉਹਨਾਂ ਨੂੰ?
ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਇਸ ਗੱਲ ਨਾਲ ਕਿਸੇ ਦੀ ਨਾਲ ਸਹਿਮਤ ਨਹੀਂ। ਜੇ ਇੱਕ ਅੱਧਾ ਕੋਈ ਇਹ ਗੱਲ ਕਹਿੰਦਾ ਵੀ ਏ ਵੀ ਸਾਨੂੰ ਨਹੀਂ ਬੋਲਣ ਦਿੱਤਾ ਤੇ ਉਹਦੀ ਖੁਸ਼ੀ ਏ। ਸਾਰੇ ਹੀ ਬੋਲ ਕੇ ਗਏ ਨੇ, ਮੈਂ ਗੁਰਦੁਆਰਿਆਂ ਦੇ ਪ੍ਰਬੰਧਕ ਬੋਲ ਕੇ ਗਏ ਨੇ, ਇੱਥੇ ਸਤਿਕਾਰ ਕਮੇਟੀ ਵਾਲੇ ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਵੀ ਬੋਲ ਕੇ ਗਏ ਨੇ, ਬਾੜ ਸਾਹਿਬ ਬੋਲ ਕੇ ਗਏ ਨੇ। ਆਪ ਕੌਣ ਬੋਲਿਆ ਜੇ ਬਾਹਰੋਂ ਅੰਮੋ ਨੰਗਲ ਸਾਈਡ ਤੋਂ ਆਏ ਉਹ ਬੋਲ ਕੇ ਗਏ ਨੇ। ਅਸੀਂ ਸਾਰਿਆਂ ਨੂੰ ਟਾਈਮ ਦਿੱਤਾ। ਹੁਣ ਟਾਈਮ ਵੇਖੋ ਮੀਟਿੰਗ ਦਾ ਜਿਹੜਾ ਸੀ 3 ਵਜੇ ਆ, ਅਸੀਂ ਤਾਂ 3 ਵਜੇ ਆ ਗਏ ਆ, ਪ੍ਰਬੰਧਕ ਵੀ ਆ ਗਏ। ਹੁਣ ਕੋਈ 4 ਵਜੇ ਆਉਂਦਾ ਪਿਆ, ਕੋਈ 4:30 ਆਉਂਦਾ, ਕੋਈ 5 ਵਜੇ ਆ ਕੇ ਆਖੇ ਜੀ ਮੈਨੂੰ ਟਾਈਮ ਦੀ ਭਾਲ ਹੈ, ਫਿਰ ਵੇਖੋ ਇਹ ਤੇ ਮੀਟਿੰਗ ਦਾ ਇਹ ਸਾਰਾ ਕੁਝ ਸਿਸਟਮ ਖਰਾਬ ਕਰਨ ਵਾਲੀ।
ਨਹੀਂ ਦਿੱਤਾ ਮੈਂ।
ਉਹਨਾਂ ਟਾਈਮ ਉਦੋਂ ਮੰਗਿਆ ਜਦੋਂ ਸਾਰੀ ਮੀਟਿੰਗ ਖਤਮ ਹੋ ਗਈ ਆ, ਇੱਥੇ ਦੂਜੇ ਮੈਂਬਰ ਸਾਹਿਬ ਖਲੋਤੇ ਆ।
ਉਹਨਾਂ ਨੇ ਕਿਹਾ ਜੀ ਅਸੀਂ ਨਹੀਂ ਬੋਲਣ ਦੇਣਾ ਸੀ ਉਹਨਾਂ ਨੂੰ, ਦੂਜੇ ਮੈਂਬਰ।
ਨਹੀਂ, ਮੈਨੂੰ ਨਹੀਂ, ਵੇਖੋ ਇਸ ਗੱਲ ਨਾਲ ਮੈਂ ਉਹ ਉਦੋਂ ਉਹਨਾਂ ਨੇ ਟਾਈਮ ਮੰਗਿਆ ਜਦੋਂ ਸਰਦਾਰ ਬਲਬੀਰ ਸਿੰਘ ਬਾਠ ਜੀ ਨੂੰ ਅਸੀਂ ਟਾਈਮ ਦੇਣ ਲੱਗੇ ਆ। ਮੇਰੀ ਬੇਨਤੀ ਸੁਣੋ, ਉਦੋਂ ਪਹਿਲਾਂ ਨਾ ਉਹਨਾਂ ਕਿਸੇ ਨੂੰ ਆਣ ਕੇ ਆਖਿਆ ਸਾਨੂੰ ਟਾਈਮ ਦਿਓ, ਨਾ ਉਹਨਾਂ ਟਾਈਮ ਮੰਗਿਆ। ਇਸ ਗੱਲ ਦੇ ਇਸ ਕਿੰਤੂ ਚ ਨਾ ਪਈਏ, ਇਹ ਕੋਲੋਂ ਇਸ ਗੱਲੋਂ ਨਹੀਂ ਡਰਾਂ ਨੂੰ ਕਿਸੇ ਨੇ ਕਿ ਕੀ ਬੋਲਣਾ। ਜੋ ਕਿਸੇ ਦਾ ਦਿਲ ਕਰਦਾ ਬੋਲੇ, ਪਰ ਟਾਈਮ ਦਾ ਸਿਸਟਮ ਹੁੰਦਾ ਹੈ, ਟਾਈਮ ਲੈਣ ਦਾ ਸਿਸਟਮ ਹੁੰਦਾ। ਟਾਈਮ ਵੇਖੋ, ਸਾਨੂੰ ਪਹਿਲਾਂ ਆ ਕੇ ਕੋਈ ਕਹਿੰਦਾ ਜੀ ਮੈਨੂੰ ਟਾਈਮ ਚਾਹੀਦਾ। ਹੁਣ ਜਦੋਂ ਬਾਹਰ ਕੋਈ ਸੇਵਾਦਾਰੀ, ਅਸੀਂ ਕਿਹੜਾ ਕੋਈ ਉੱਥੇ ਲੀਡਰ ਆ, ਅਸੀਂ ਵੀ ਸੇਵਾਦਾਰੀ ਆ। ਗੁਰੂ ਕਿਰਪਾ ਕਰੇ, ਕੋਈ ਨਹੀਂ, ਅਗਲੇ ਸਮੇਂ 'ਚ ਪਹਿਲਾਂ ਟਾਈਮ ਦੇ ਦਿਆਂਗੇ। ਇਹ ਨਹੀਂ ਕੋਈ ਹੈਗਾ, ਅਸੀਂ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਵੀ ਟਾਈਮ ਦਿੱਤਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।